ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ, ਜਦੋਂ ਵੀ ਕਿਤੇ ਕੋਈ ਖਾਸ ਵਿਅਕਤੀ ਕੋਈ ਖਾਸ ਕਾਰਜ ਕਰਦਾ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਸਾਡਾ ਇੱਕ ਕੰਟੈਂਟ ਹੈ ਜਿਹੜੀ ਸਵਸਥ ਸਰੀਰ ਤੇ ਨਿਰੋਗ ਜਿਹੜਾ ਆਪਣਾ ਜਿਹੜੀ ਸਿਹਤਮੰਦ ਸਰੀਰ ਜਿਹੜਾ ਹੈ ਉਹ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਵੱਖ-ਵੱਖ ਘਾਤਕ ਬਿਮਾਰੀਆਂ ਤੋਂ ਪੀੜਤ ਹੈ, ਪਰ ਕਿਤੇ ਨਾ ਕਿਤੇ ਅਵੇਅਰ ਅਵੇਸਲੇ ਨਾ ਹੋਣ ਕਰਕੇ ਉਹਨਾਂ ਨੂੰ ਸਹੀ ਟ੍ਰੀਟਮੈਂਟ ਜਿਹੜਾ ਉਹ ਨਹੀਂ ਮਿਲਦਾ ਤੇ ਜਿਹਦੇ ਨਾਲ ਉਹਨਾਂ ਨੂੰ ਕਈ ਵਾਰ ਲਾਈਫ ਦੇ ਵਿੱਚ ਦਿੱਕਤ ਹੋ ਜਾਂਦੀ ਹੈ। ਸੋ ਅਸੀਂ ਆਪਣੇ ਕੰਟੈਂਟ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਟਾਊਨ ਹੁਸ਼ਿਆਰਪੁਰ, ਸਿਟੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਅੱਖਾਂ ਦੇ ਮਾਹਰ ਡਾਕਟਰ ਨਵਨੀਤ ਗੁਲਜ਼ਾਰ ਸਿੰਘ ਚੱਗੜ ਸਾਹਿਬ, ਜਿਹੜੇ ਸਰਜਨ ਨੇ ਆਈ ਦੇ, ਤੇ ਉਹਨਾਂ ਦੇ ਕੋਲ ਅਕਸਰ ਅਸੀਂ ਜਦੋਂ ਵੀ ਦੇਖਦੇ ਹਾਂ ਤੇ ਬਹੁਤ ਸਾਰੇ ਪੇਸ਼ੈਂਟਸ ਅੱਖਾਂ ਦੀਆਂ ਬਿਮਾਰੀਆਂ ਨੂੰ, ਅਲੱਗ-ਅਲੱਗ ਬਿਮਾਰੀਆਂ ਨੂੰ ਲੈ ਕੇ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਤੇ ਜਿੱਥੇ ਚੈਰੀਟੇਬਲ ਹਸਪੀਟਲ ਵਿੱਚ ਉਹ ਆਪਣੀ ਸੇਵਾਵਾਂ ਦੇ ਰਹੇ ਆ। ਸੋ ਅਸੀਂ ਅੱਜ ਦੇ ਇਸ ਕੰਟੈਂਟ ਨੂੰ ਲੈ ਕੇ ਅੱਖਾਂ ਦੀਆਂ ਬਿਮਾਰੀਆਂ ਕਿਸ ਤਰ੍ਹਾਂ ਸਾਂਭ ਸੰਭਾਲ ਰੱਖਣੀ ਚਾਹੀਦੀ, ਕਿਸ ਤਰ੍ਹਾਂ ਪ੍ਰੀਕਾਸ਼ਨ ਲੈਣਾ ਚਾਹੀਦਾ, ਕਿਹੜੀ ਕਿਹੜੀ ਬਿਮਾਰੀ ਘਾਤਕ ਸਿੱਧ ਹੋ ਸਕਦੀ ਹੈ, ਵੱਖ-ਵੱਖ ਸਵਾਲਾਂ ਨੂੰ ਲੈ ਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਧੰਨਵਾਦ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਵੇਂ ਅੱਜ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਆ, ਜਿਵੇਂ ਲੋਕਾਂ ਨੂੰ ਕਈ ਤਰ੍ਹਾਂ ਦੀ ਤੁਰੇ ਜਾਂਦੇ ਨੂੰ ਵੀ ਆ ਜਾਂਦੀ, ਦਿੱਕਤ ਆ ਜਾਂਦੀ ਹੈ, ਬਲੱਡ ਪ੍ਰੈਸ਼ਰ ਨੂੰ ਲੈ ਕੇ, ਸ਼ੂਗਰ ਨੂੰ ਲੈ ਕੇ, ਜਿਹੜੀਆਂ ਬਹੁਤ ਸਾਰੀਆਂ, ਸਭ ਤੋਂ ਜਿਹੜੀ ਅੱਜ ਜਿਹੜੀ ਘਾਤਕ ਜਿਹੜੀ ਬਿਮਾਰੀ ਅੱਖਾਂ ਦੀ ਆ, ਉਹ ਕਿਹੜੀ ਹੈ ਇਸ ਤੇ ਤਰ੍ਹਾਂ?
ਬੇਸਿਕਲੀ ਅੱਖਾਂ ਦੀ ਜਿਹੜੀਆਂ ਬਿਮਾਰੀਆਂ ਹੈਗੀਆਂ ਆ, ਕਾਫੀ ਹੱਦ ਤੱਕ ਤਾਂ ਅਸੀਂ ਉਹਨਾਂ ਨੂੰ ਇਲਾਜ ਉਹਨਾਂ ਦਾ ਕਰ ਸਕਦੇ ਹੈਗੇ ਆ, ਬਟ ਕੁਝ ਕੁ ਬਿਮਾਰੀਆਂ ਹੁੰਦੀਆਂ ਹੈਗੀਆਂ ਜਿਹੜੀਆਂ ਸਾਨੂੰ ਟਾਈਮ ਰਹਿੰਦੇ ਅਗਰ ਉਹਨਾਂ ਦਾ ਟ੍ਰੀਟਮੈਂਟ ਨਹੀਂ ਕਰਦੇ ਤਾਂ ਅੱਖਾਂ ਦੇ ਉੱਤੇ, ਸਾਡੀ ਨਿਗਾਹ ਦੇ ਉੱਤੇ ਕਾਫੀ ਅਸਰ ਪੈਂਦਾ ਹੈਗਾ ਆ। ਜਿਵੇਂ ਉਹਨਾਂ ਦੇ ਵਿੱਚੋਂ ਤੁਸੀਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਦਾ ਨਾਮ ਲਿਆ ਹੈਗਾ। ਸ਼ੂਗਰ ਤੇ ਬਲੱਡ ਪ੍ਰੈਸ਼ਰ ਆਮ ਤੌਰ ਤੇ ਅਸੀਂ ਟ੍ਰੀਟਮੈਂਟ ਲੈਂਦੇ ਆ, ਪਰ ਅੱਖ ਦੇ ਪਰਦੇ ਉੱਤੇ ਜੋ ਉਹਦਾ ਅਸਰ ਪੈਂਦਾ ਹੈ, ਉਹ ਸਾਨੂੰ ਤਦ ਤੱਕ ਨਹੀਂ ਪਤਾ ਲੱਗਦਾ ਜਦ ਤੱਕ ਅਸੀਂ ਆਪਣੀ ਅੱਖਾਂ ਦਾ ਰੂਟੀਨ 'ਚ ਚੈੱਕਅਪ ਨਹੀਂ ਕਰਾਉਂਦੇ ਰਹਿੰਦੇ। ਪਰ ਇੱਕ ਵਾਰੀ ਅੱਖਾਂ ਦੇ ਪਰਦੇ ਉੱਤੇ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਦਾ ਅਸਰ ਪੈਣ ਲੱਗ ਪਏ ਤਾਂ ਫਿਰ ਉਹਨੂੰ ਕੰਟਰੋਲ ਕਰਨਾ ਬੜਾ ਮੁਸ਼ਕਲ ਹੁੰਦਾ ਆ। ਸੋ ਟਾਈਮ ਟੂ ਟਾਈਮ ਅਸੀਂ ਆਪਣੀ ਅੱਖਾਂ ਚੈੱਕ ਕਰਾਉਂਦੇ ਰਹੀਏ ਤਾਂ ਉਹ ਚੀਜ਼ ਅਸੀਂ ਛੇਤੀ ਡਾਇਗਨੋਜ਼ ਕਰ ਸਕਦੇ ਤੇ ਉਹਦਾ ਇਲਾਜ ਕਰ ਸਕਦੇ ਹੈਗੇ ਆ। ਤੇ ਜਿਹਨੂੰ ਅਸੀਂ ਡਾਇਬੀਟਿਕ ਰੈਟੀਨੋਪੈਥੀ ਜਾਂ ਹਾਈਪਰਟੈਂਸਿਵ ਰੈਟੀਨੋਪੈਥੀ ਕਹਿੰਦੇ ਹੈਗੇ ਆ, ਉਹਦੇ ਬਾਰੇ ਇੱਕ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਸ ਜਿਸ ਸਟੇਜ ਦੇ ਉੱਤੇ ਅਸੀਂ ਉਹਨੂੰ ਡਿਟੈਕਟ ਕਰਦੇ ਆ ਤੇ ਜਦੋਂ ਉਹਦਾ ਟ੍ਰੀਟਮੈਂਟ ਸ਼ੁਰੂ ਕਰਦੇ ਨੇ, ਅਸੀਂ ਉੱਥੇ ਕੁ ਉਹਨੂੰ ਰੋਕ ਸਕਦੇ ਆ। ਕਈ ਵਾਰੀ ਕੁਝ ਚੇਂਜਸ ਹੁੰਦੀਆਂ, ਉਹਨੂੰ ਅਸੀਂ ਰਿਵਰਸ ਨਹੀਂ ਕਰ ਸਕਦੇ, ਯਾਨੀ ਕਿ ਅਸੀਂ ਉਹਨੂੰ ਵਾਪਸ ਨਹੀਂ ਕਰ ਸਕਦੇ ਹੈਗੇ। ਸੋ ਸਹੀ ਸਮੇਂ ਤੇ ਆਪਣੀ ਅੱਖਾਂ ਦਾ ਚੈੱਕਅਪ ਕਰਾਉਣਾ ਬੜਾ ਜ਼ਰੂਰੀ ਹੈ।
ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ ਬਹੁਤ ਸਾਰੇ ਮਰੀਜ਼ ਆ ਜਿਹਦੇ ਵਿੱਚ ਕਾਲਾ ਮੋਤੀਆ, ਚਿੱਟਾ ਮੋਤੀਆ ਦੱਸਿਆ ਜਾਂਦਾ। ਇਹ ਮੋਤੀਆ ਜਿਹੜਾ ਕੀ ਚੀਜ਼ ਹੈ?
ਚਿੱਟਾ ਮੋਤੀਆ ਇੱਕ ਜਿੱਦਾਂ ਪ੍ਰਮਾਤਮਾ ਨੇ ਸਾਨੂੰ ਕੁਦਰਤੀ ਤੌਰ ਤੇ ਸਾਡੇ ਹਰ ਇੱਕ ਦੀ ਅੱਖ ਦੇ ਵਿੱਚ ਇੱਕ ਲੈਂਸ ਹੁੰਦਾ ਆ ਤੇ ਕੁਝ ਕਾਰਨਾਂ ਕਰਕੇ, ਜਿਵੇਂ ਵੱਧਦੀ ਉਮਰ ਕਰਕੇ, ਕੁਝ ਬਿਮਾਰੀਆਂ ਜਾਂ ਕਿਸੇ ਨੂੰ ਕਦੀ ਇਲੈਕਟ੍ਰਿਕ ਸ਼ੌਕ ਲੱਗ ਗਿਆ ਜਾਂ ਕੁਝ ਹੋਰ ਚੇਂਜਸ ਕਰਕੇ ਉਹਦੇ ਵਿੱਚ ਚਿੱਟਾ ਮੋਤੀਆ ਬਣ ਜਾਂਦਾ, ਜਿਹੜਾ ਕੁਦਰਤੀ ਲੈਂਸ ਆ ਉਹ ਖਰਾਬ ਹੋ ਜਾਂਦਾ ਆ।
ਪਰ ਉਹਦੇ ਵਿੱਚ ਇਹ ਹੈ ਕਿ ਅਗਰ ਅਸੀਂ ਉਹਨੂੰ ਟਾਈਮ ਸਿਰ ਚੈੱਕ ਕਰਵਾ ਲੈਂਦੇ ਆ ਤਾਂ ਉਹਦਾ ਇਲਾਜ 100% ਪੋਸੀਬਲ ਹੈ। ਉਹਨੂੰ ਅਸੀਂ ਰਿਮੂਵ ਕਰਕੇ ਉਹਦੀ ਜਗ੍ਹਾ ਆਰਟੀਫੀਸ਼ੀਅਲ ਲੈਂਸ ਪਾ ਦਈਦਾ ਤੇ ਉਹਦੇ ਨਾਲ ਨਿਗਾਹ ਪੇਸ਼ੈਂਟ ਦੀ ਬਹੁਤ ਵਧੀਆ ਬਣ ਜਾਂਦੀ ਹੈਗੀ ਹੈ। ਦੂਜੇ ਤੌਰ ਤੇ ਕਾਲਾ ਮੋਤੀਆ ਜਿਹੜਾ, ਉਹ ਕੋਈ ਮੋਤੀ ਨਹੀਂ ਹੈਗਾ। ਜਿਵੇਂ ਚਿੱਟਾ ਮੋਤੀਆ ਤਾਂ ਇੱਕ ਮੋਤੀ ਵਰਗਾ ਹੋ ਗਿਆ ਨਾ, ਕਾਲਾ ਮੋਤੀਆ ਬੇਸਿਕਲੀ ਅਸੀਂ ਉਹਨੂੰ ਕਹਿੰਦੇ ਆ ਕੰਡੀਸ਼ਨ ਨੂੰ, ਜਦੋਂ ਸਾਡੀ ਅੱਖ ਦਾ ਪ੍ਰੈਸ਼ਰ ਕੁਦਰਤੀ ਤੌਰ ਤੇ ਜੇ ਵਧਣ ਲੱਗ ਪਏ ਤਾਂ ਉਹਦੇ ਨਾਲ ਸਾਡੀ ਪਰਦੇ ਦੀ ਨਸ ਉੱਤੇ ਅਸਰ ਪੈਣ ਲੱਗ ਪੈਂਦਾ ਹੈ ਤੇ ਉਹ ਇਰਰਿਵਰਸੀਬਲ ਤੌਰ ਤੇ ਡੈਮੇਜ ਹੋਣ ਲੱਗ ਪੈਂਦੀ, ਉਹ ਨੁਕਸਾਨ ਹੋਣ ਲੱਗ ਪੈਂਦਾ ਹੈਗਾ ਆ। ਉਹ ਸਾਨੂੰ ਪਹਿਲਾਂ ਪਹਿਲਾਂ ਪਤਾ ਨਹੀਂ ਲੱਗਦਾ ਹੈਗਾ, ਬਹੁਤ ਐਂਡ ਸਟੇਜ ਦੇ ਉੱਤੇ ਮਰੀਜ਼ ਨੂੰ ਪਤਾ ਲੱਗਦਾ ਹੈਗਾ ਵੀ ਮੇਰੀ ਅੱਖਾਂ ਦੀ ਲਾਈਟ ਬਹੁਤ ਘਟਣ ਲੱਗ ਪਈ ਹੈ, ਕਿਉਂਕਿ ਉਹਦੇ ਵਿੱਚ ਸਾਡਾ ਸੈਂਟਰਲ ਵਿਜ਼ਨ ਬਿਲਕੁਲ ਠੀਕ ਰਹਿੰਦਾ ਹੈਗਾ, ਸਿਰਫ ਪੈਰੀਫਰੀ ਤੋਂ ਵਿਜ਼ਨ ਸਾਡਾ, ਯਾਨੀ ਕਿ ਸਾਈਡਾਂ ਤੋਂ ਸਾਡਾ ਵਿਜ਼ਨ ਘਟਣਾ ਸ਼ੁਰੂ ਹੋ ਜਾਂਦਾ ਤੇ ਉਹ ਬਹੁਤ ਲੇਟ ਡਿਟੈਕਟ ਹੁੰਦਾ। ਇਸੇ ਕਰਕੇ ਅਸੀਂ ਆਮ ਤੌਰ ਤੇ ਕਹਿੰਦੇ ਵੀ 40 ਸਾਲ ਤੋਂ ਬਾਅਦ ਹਰ ਪੇਸ਼ੈਂਟ ਨੂੰ, ਹਰ ਇਨਸਾਨ ਨੂੰ ਆਪਣੀ ਅੱਖਾਂ ਚੈੱਕ ਕਰਾਉਣੀਆਂ ਚਾਹੀਦੀਆਂ ਤਾਂ ਕਿ ਉਹਨੂੰ ਅਸੀਂ ਛੇਤੀ ਡਾਇਗਨੋਸ ਕਰ ਲਈਏ ਤੇ ਉਹਦਾ ਫਿਰ ਇਲਾਜ ਕਰ ਲਈਏ। ਉਹਦਾ ਇਲਾਜ ਬੜਾ ਸੌਖਾ ਆ। ਕੁਝ ਡ੍ਰੌਪਸ ਹੁੰਦੇ ਆ ਜਿਹੜੇ ਤੁਸੀਂ ਰੂਟੀਨ 'ਚ ਪਾਉਣੇ ਹੈਗੇ ਆ, ਉਹ ਤੁਸੀਂ ਸਵੇਰੇ ਸ਼ਾਮ ਪਾਉਣੇ ਆ, ਤਾਂ ਉਹਦੇ ਨਾਲ ਅਸੀਂ ਬਿਮਾਰੀ ਨੂੰ ਉੱਥੇ ਹੀ ਰੋਕ ਸਕਦੇ ਆ ਤੇ ਉਹਦੇ ਨਾਲ ਅਸੀਂ ਜਿਹੜੀ ਆ ਆਪਣੀ ਅੱਖਾਂ ਦੀ ਸਿਹਤ ਸੰਭਾਲ ਕਰ ਸਕਦੇ ਹੈਗੇ ਆ।
ਐਂਡ ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ, ਜਿਵੇਂ ਅੱਜ ਗਰਮੀ ਦਾ ਮੌਸਮ ਹੈ, ਜ਼ਿਆਦਾ ਗਰਮੀ ਪੈਂਦੀ, ਤਾਪਮਾਨ ਵਧਦਾ, ਗਰਮੀਆਂ ਦੇ ਵਿੱਚ ਬਹੁਤ ਸਾਰੇ ਅੱਖਾਂ ਦੇ ਲਾਲਗੀ ਜਿਹਨੂੰ ਕਹਿੰਦੇ ਆ, ਲਾਲ ਅੱਖਾਂ ਬਹੁਤ ਆ, ਜਾਂ ਕਈ ਵਾਰ ਵਿਅਕਤੀ ਨੂੰ ਲੱਗਦਾ ਵੀ ਗਰਮੀ ਦੇ ਵਿੱਚ ਮੇਰੀ ਵਿਜ਼ਨ ਨੂੰ ਜਿਹੜੀ ਆ ਪ੍ਰੋਬਲਮ ਹੋ ਜਾਂਦੀ ਹੈ, ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ?
ਗਰਮੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਵੀ ਅਲਰਜੀ ਦੀ ਪ੍ਰੋਬਲਮ ਅੱਖਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ। ਇਹ ਫਿਰ ਅੱਖਾਂ ਦੇ ਵਿੱਚ ਇਨਫੈਕਸ਼ਨ, ਜਿਹਨੂੰ ਅਸੀਂ ਅੱਖਾਂ ਆਉਣੀਆਂ ਕਹਿੰਦੇ, ਕੰਜਕਟੀਵਾਈਟਸ, ਉਹਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈਗੀ ਆ। ਅੱਖਾਂ ਦੇ ਵਿੱਚ ਪਾਣੀ ਵਗਣਾ, ਜਲਨ, ਇਹ ਚੀਜ਼ਾਂ ਗਰਮੀਆਂ 'ਚ ਅਕਸਰ ਦੇਖੀਆਂ ਜਾਂਦੀਆਂ ਆ। ਸੋ ਉਹਨਾਂ ਤੋਂ ਬਚਣ ਵਾਸਤੇ ਸਾਨੂੰ ਇੱਕ ਤਾਂ ਧੁੱਪ ਵਿੱਚ ਚੰਗੇ ਕਾਲੇ ਚਸ਼ਮੇ ਦਾ ਇਸਤੇਮਾਲ ਕਰਨਾ ਚਾਹੀਦਾ ਹੈਗਾ। ਜਦੋਂ ਵੀ ਅਸੀਂ ਸਕੂਟਰ, ਮੋਟਰਸਾਈਕਲ, ਕਾਰ ਚਲਾਉਂਦੇ ਆ, ਘਰੋਂ ਵੀ ਨਿਕਲਦੇ ਆ, ਤਾਂ ਸਾਨੂੰ UV protective ਕਾਲੀ ਐਨਕ ਲਗਾ ਕੇ ਹੀ ਨਿਕਲਣਾ ਚਾਹੀਦਾ ਤਾਂ ਕਿ ਅਸੀਂ ਧੁੱਪ ਤੋਂ, ਗਰਮੀ ਤੋਂ, ਸੂਰਜ ਦੀਆਂ ਹਾਰਮਫੁਲ UV ਕਿਰਨਾਂ ਤੋਂ ਬਚੀਏ। ਤੇ ਅਗਰ ਸਾਡੀ ਅੱਖਾਂ ਦੇ ਵਿੱਚ ਖਾਰਿਸ਼ ਹੁੰਦੀ ਹੈ ਜਾਂ ਗਿੱਦ ਆਉਣੀ ਸ਼ੁਰੂ ਹੁੰਦੀ ਹੈ ਜਾਂ ਪਾਣੀ ਵਗਦਾ ਹੈ, ਫਿਰ ਅਸੀਂ ਡਾਕਟਰ ਕੋਲ ਜਾ ਕੇ ਉਹਦੇ ਅਸੀਂ ਇਲਾਜ ਕਰਾ ਸਕਦੇ ਹਾਂ। ਕੁਝ ਡ੍ਰੌਪਸ ਹੁੰਦੇ ਹੈਗੇ ਆ, ਉਹਨਾਂ ਦੇ ਨਾਲ ਬੜੇ ਈਜ਼ੀ ਤਰੀਕੇ ਨਾਲ ਉਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਇੱਕ ਚੀਜ਼ ਮੈਂ ਖਾਸ ਤੌਰ ਤੇ ਦੱਸਣਾ ਚਾਹੂੰਗਾ, ਅਸੀਂ ਅਕਸਰ ਦੇਖਿਆ ਹੋਣਾ ਕਈ ਲੋਕ ਸਮਝਦੇ ਕਿ ਅੱਖਾਂ ਦੇ ਵਿੱਚ ਪਾਣੀ ਦੇ ਛਿੱਟੇ ਮਾਰਨੇ ਬਹੁਤ ਲਾਹੇਵੰਦ ਹੁੰਦੇ ਆ, ਪਰ ਉਹ ਦਿਨ ਦੇ ਵਿੱਚ ਇੱਕ ਜਾਂ ਦੋ ਵਾਰੀ ਤਾਂ ਠੀਕ ਹੈ, ਪਰ ਅਗਰ ਅਸੀਂ ਜ਼ਿਆਦਾ ਛਿੱਟੇ ਮਾਰਦੇ ਹਾਂ, ਉਹਦੇ ਨਾਲ ਅੱਖਾਂ ਦੀ ਜਿਹੜੀ ਕੁਦਰਤੀ ਟੀਅਰ ਫਿਲਮ ਹੈ, ਹੰਝੂਆਂ ਦੀ ਲੇਅਰ ਹੈ, ਉਹ ਵੀ ਸਾਡੀ ਖਰਾਬ ਹੋ ਜਾਂਦੀ ਹੈ ਤੇ ਉਹਦੇ ਨਾਲ ਅੱਖਾਂ ਸਾਡੀਆਂ ਠੀਕ ਹੋਣ ਦੀ ਬਜਾਏ ਜ਼ਿਆਦਾ ਖੁਸ਼ਕ ਹੋਣ ਲੱਗ ਪੈਂਦੀਆਂ, ਸਾਡੀ ਅੱਖਾਂ 'ਚ ਜਲਨ, ਰੜਕ ਇਹ ਜ਼ਿਆਦਾ ਹੋਣ ਲੱਗ ਪੈਂਦੀ। ਸੋ ਸਾਨੂੰ ਪਾਣੀ ਦੇ ਛਿੱਟੇ ਵੀ ਜ਼ਿਆਦਾ ਨਹੀਂ ਮਾਰਨੇ ਚਾਹੀਦੇ। ਰਾਦਰ ਅਸੀਂ ਡਾਕਟਰ ਨੂੰ ਦਿਖਾ ਕੇ ਉਹਦੀ ਜਗ੍ਹਾ ਕੁਝ ਡ੍ਰੌਪਸ ਲੈ ਲਈਏ ਜਿਹੜੇ ਕਿ ਬਹੁਤ ਈਜ਼ੀਲੀ ਅਵੇਲੇਬਲ ਹੈ, ਬਹੁਤੇ ਮਹਿੰਗੇ ਵੀ ਨਹੀਂ ਹੁੰਦੇ ਤੇ ਉਹਦੇ ਨਾਲ ਅਸੀਂ ਅੱਖਾਂ ਨੂੰ ਬਚਾ ਸਕਦੇ ਹੈਗੇ।
ਐਂਡ ਡਾਕਟਰ ਸਾਹਿਬ, ਅਕਸਰ ਦੇਖਿਆ ਗਿਆ ਵੀ ਅਸੀਂ ਵੱਡੀ ਉਮਰ ਦੇ ਗੱਲ ਕੀਤੀ, ਅਪ ਟੂ 40 ਗੱਲ ਕੀਤੀ ਆ, ਕਈ ਵਾਰ ਛੋਟੇ ਬੱਚਿਆਂ ਦੀਆਂ ਵਿਜ਼ਨ ਨੂੰ ਬੜੀ ਪ੍ਰੋਬਲਮ ਹੋ ਜਾਂਦੀ ਹੈ, ਉਹਦਾ ਕੀ ਕਾਰਨ ਹੈ? ਉਹ ਕਿਸ ਤਰ੍ਹਾਂ
ਛੋਟੇ ਬੱਚਿਆਂ ਦੇ ਵਿੱਚ ਰਿਫਰੈਕਟਿਵ ਐਰਰ ਜਿਹੜੀ ਹੈ ਸਭ ਤੋਂ ਵੱਡਾ ਪ੍ਰੋਬਲਮ ਹੈਗੀ ਹੈ, ਯਾਨੀ ਕਿ ਛੋਟੇ ਬੱਚੇ ਨੂੰ ਐਨਕ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਅਸੀਂ ਟਾਈਮ ਸਿਰ ਡਾਇਗਨੋਜ਼ ਨਹੀਂ ਕਰਦੇ। ਉਹਨੂੰ ਸਭ ਤੋਂ ਸੌਖਾ ਤਰੀਕਾ ਹੈ ਵੀ ਜਦੋਂ ਵੀ ਬੱਚੇ ਦੀ ਸਕੂਲ ਐਂਟਰੀ ਹੁੰਦੀ ਹੈ, ਅੱਜ ਕੱਲ੍ਹ ਤਾਂ ਵੈਸੇ ਸਾਰੇ ਸਕੂਲ ਹੀ ਕਹਿੰਦੇ ਪੇਰੈਂਟਸ ਨੂੰ ਵੀ ਗਰਮੀਆਂ ਦੀਆਂ ਛੁੱਟੀਆਂ 'ਚ ਬੱਚੇ ਦੀ ਅੱਖਾਂ ਦਾ, ਦੰਦਾਂ ਦਾ ਚੈੱਕਅਪ ਕਰਾਓ, ਪਰ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਜਦੋਂ ਵੀ ਸਾਡਾ ਬੱਚਾ ਸਕੂਲ 'ਚ ਦਾਖਲ ਹੁੰਦਾ ਤੇ ਸਾਨੂੰ ਉਹਦੀਆਂ ਅੱਖਾਂ ਜ਼ਰੂਰ ਚੈੱਕਅਪ ਕਰਾਉਣਾ ਚਾਹੀਦਾ, ਤਾਂ ਕਿ ਸਾਨੂੰ ਟਾਈਮ ਸਿਰ ਪਤਾ ਲੱਗ ਜਾਵੇ ਵੀ ਉਹਨੂੰ ਐਨਕ ਦੀ ਲੋੜ ਤਾਂ ਨਹੀਂ ਹੈਗੀ। ਅਗਰ ਉਹਨੂੰ ਐਨਕ ਦੀ ਲੋੜ ਹੈ ਔਰ ਅਸੀਂ ਟਾਈਮ ਸਿਰ ਲਗਾ ਦਿੰਦੇ ਤਾਂ ਉਹਦੀ ਨਿਗਾਹ ਬਿਲਕੁਲ ਠੀਕ ਹੋ ਸਕਦੀ ਹੈ ਐਨਕ ਲਗਾ ਕੇ। ਪਰ ਕਈ ਵਾਰੀ ਕੀ ਹੁੰਦਾ, ਅਸੀਂ ਜਾਂਦੇ ਹੀ ਪਹਿਲੀ ਵਾਰੀ ਜਦੋਂ ਬੱਚਾ 13-14 ਸਾਲ ਦਾ ਹੋ ਚੁੱਕਾ ਹੁੰਦਾ, ਉਦੋਂ ਜਾ ਕੇ ਅਸੀਂ ਉਹਨੂੰ ਚੈੱਕਅਪ ਕਰਾਉਂਦੇ, ਪਹਿਲਾਂ ਕਦੀ ਦਿਖਾਉਂਦੇ ਹੀ ਨਹੀਂ ਹੈ। ਉਹਦੇ ਨਾਲ ਫਿਰ ਕੁਝ ਜਿਹੜੀਆਂ ਅਨਡਾਇਗਨੋਜ਼ਡ ਰਿਫਰੈਕਟਿਵ ਐਰਰਸ ਹੈਗੀਆਂ, ਐਨਕ ਦਾ ਨੰਬਰ ਟਾਈਮ ਸਿਰ ਨਹੀਂ ਲੱਗਾ ਤਾਂ ਫਿਰ ਬੱਚੇ ਦੀ ਨਿਗਾਹ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੁੰਦੀ। ਉਹਨੂੰ ਅਸੀਂ ਲੇਜ਼ੀ ਆਈ ਜਾਂ ਐਂਬਲਾਇਓਪੀਆ ਕਹਿ ਦਿੰਦੇ ਆ ਤੇ ਉਹਦਾ ਕੋਈ ਟ੍ਰੀਟਮੈਂਟ ਵੀ ਨਹੀਂ ਅਵੇਲੇਬਲ ਹੁੰਦਾ। ਫਿਰ ਇਸ ਕਰਕੇ ਰਾਦਰ then ਅਸੀਂ ਬਾਅਦ ਚੋਂ ਪਛਤਾਈਏ, ਸਾਨੂੰ ਪਹਿਲਾਂ ਹੀ ਟਾਈਮ ਸਿਰ ਬੱਚਿਆਂ ਨੂੰ ਚੈੱਕਅਪ ਕਰਾਉਣਾ ਚਾਹੀਦਾ। ਦੂਸਰਾ, ਅੱਜ ਕੱਲ ਹਰ ਘਰ ਦੇ ਵਿੱਚ ਮਲਟੀਪਲ ਸਕਰੀਨਸ ਹੈਗੀਆਂ, ਟੈਲੀਵਿਜ਼ਨ ਹੈ, ਕੰਪਿਊਟਰ ਹੈ, ਮੋਬਾਈਲ ਫੋਨਸ ਹੈਗੇ ਆ। ਉਹਦੇ ਨਾਲ ਵੀ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਬਹੁਤ ਜ਼ਿਆਦਾ ਐਨਕਾਂ ਦਾ ਉਹਨਾਂ ਦੇ ਉੱਤੇ ਲੋੜ ਪੈ ਰਹੀ ਹੈ ਉਹਨਾਂ ਨੂੰ, ਤੇ ਇਹ ਮੋਸਟਲੀ ਮਾਈਨਸ ਦੇ ਵਿੱਚ ਨੰਬਰ ਹੁੰਦਾ ਉਹਨਾਂ ਦਾ, ਕਿਉਂਕਿ ਉਹ ਨੇੜੇ ਦਾ ਕੰਮ ਜ਼ਿਆਦਾ ਕਰਦੇ ਆ। ਸੋ ਉਸ ਚੀਜ਼ ਤੋਂ ਬਚਣ ਵਾਸਤੇ ਸਾਨੂੰ ਸ਼ੁਰੂ ਤੋਂ ਹੀ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਆ ਕਿ ਇਹ ਨਹੀਂ ਹੈ ਕਿ ਬੱਚੇ ਜੀ ਰੋਟੀ ਨਹੀਂ ਖਾਂਦਾ ਸਾਡਾ ਬਿਨਾਂ ਫੋਨ ਤੋਂ ਜਾਂ ਬਿਨਾਂ ਫੋਨ ਤੋਂ ਇਹ ਚੁੱਪ ਨਹੀਂ ਕਰਦਾ। ਰਾਦਰ ਅਸੀਂ ਉਹਨੂੰ ਇੱਕ ਹੱਥ ਦੇ ਵਿੱਚ ਫੋਨ ਫੜਾ ਕੇ ਤੇ ਆਪਣਾ ਕੰਮ ਕਰੀ ਜਾਈਏ, ਸਾਨੂੰ ਉਹਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ। ਬੱਚੇ ਨੂੰ ਘਰ ਤੋਂ ਬਾਹਰ ਗਰਾਊਂਡ ਦੇ ਵਿੱਚ ਖੇਡਣ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਜਿਹਦੇ ਨਾਲ ਉਹਦੀ ਨੇੜੇ ਦਾ ਨੰਬਰ ਨਾ ਲੱਗੇ। ਫੋਨ ਦੇਖਣਾ ਜ਼ਰੂਰੀ ਹੈ, ਇਹ ਬਿਲਕੁਲ ਮਨਾ ਨਹੀਂ ਕਰ ਸਕਦੇ, ਪਰ ਅਸੀਂ ਉਹਦਾ ਇੱਕ ਟਾਈਮ ਸੈੱਟ ਕਰ ਸਕਦੇ, ਅਸੀਂ ਉਹਦੀ ਲਿਮਿਟ ਸੈੱਟ ਕਰ ਸਕਦੇ ਹਾਂ ਵੀ ਬੇਟਾ, ਅੱਧਾ ਘੰਟਾ ਮਿਲੇਗਾ ਜਾਂ ਤੁਹਾਨੂੰ 15 ਮਿੰਟ ਮਿਲੇਗਾ। ਉਹਦੇ ਨਾਲ ਫਿਰ ਇਹ ਹੈ ਕਿ ਤੁਹਾਡਾ ਬੱਚਾ ਦੁਨੀਆ ਤੋਂ ਪਿੱਛੇ ਵੀ ਨਹੀਂ ਰਹੇਗਾ, ਉਹਨੂੰ ਦੁਨੀਆਦਾਰੀ ਦਾ ਪਤਾ ਵੀ ਲੱਗਦਾ ਰਹੇਗਾ ਤੇ ਉਹ ਆਪਣੀਆਂ ਅੱਖਾਂ ਨੂੰ ਵੀ ਬਚਾ ਸਕਦਾ ਹੈਗਾ ਜੀ।
ਡਾਕਟਰ ਸਾਹਿਬ, ਜਿਵੇਂ ਆਪਰੇਸ਼ਨ ਦੀ ਗੱਲ ਕੀਤੀ ਹੈ, ਡਾਕਟਰ ਸਾਹਿਬ, ਜਿਹੜਾ ਬੱਚਿਆਂ ਦੀ ਅਸੀਂ ਗੱਲ ਕੀਤੀ, ਵੈਸੇ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਸਾਡੇ ਦਰਸ਼ਕਾਂ ਨੂੰ ਵੀ ਕਈ ਵਾਰ ਡਾਕਟਰ ਸਾਹਿਬ, ਜਿਹੜੇ ਆਮ ਡਾਕਟਰ ਸਾਹਿਬ ਹੁੰਦੇ ਆ, ਉਹ ਗੱਲ ਕਰਦੇ ਆ ਵੀ ਜੇ ਛੋਟੇ ਬੱਚੇ ਦੀ ਵਿਜ਼ਨ ਕਿਤੇ ਆ, ਉਹ ਏਜ ਦੇ ਹਿਸਾਬ ਨਾਲ ਪਹਿਲਾਂ ਨਾਲੋਂ ਬੈਟਰ ਹੁੰਦੀ ਜਾਊਗੀ। ਤੇ ਨਾਲ ਦੀ ਨਾਲ ਇੱਕ ਲੈਂਸ ਯੂਰਪ ਦੀ ਜਾਂ ਜਿੱਥੇ ਦੀ ਵੀ ਹੈ, ਉਹਦੇ ਨਾਲ ਉਹ ਜਿਹੜੀ ਵਿਜ਼ਨ ਦੀ ਪੂਰੀ ਹੋ ਜਾਂਦੀ ਹੈ। ਕੋਈ ਇਹੋ ਜਿਹਾ ਹੈ ਜਿਹਦੇ ਨਾਲ ਲੋਕਾਂ ਦੇ ਪੇਰੈਂਟਸ ਨੂੰ ਲੱਗੇ ਬੱਚਿਆਂ ਦੇ ਨੂੰ ਕਿ ਇਹਨਾਂ ਦੀ ਵਿਜ਼ਨ ਠੀਕ ਹੋ?
ਰਿਫਰੈਕਟਿਵ ਐਰਰ ਅਗਰ ਮਾਈਨਸ ਦਾ ਨੰਬਰ ਹੁੰਦਾ ਹੈ ਤਾਂ ਉਹਦੇ ਆਪਣੇ ਆਪ ਠੀਕ ਹੋਣ ਦੇ ਚਾਂਸਸ ਨਹੀਂ ਹੁੰਦੇ, ਉਹ ਬਹੁਤ ਘੱਟ ਚਾਂਸ ਹੁੰਦੇ ਕਿ ਉਹ ਆਪਣੇ ਆਪ ਠੀਕ ਹੋ ਜਾਏਗੀ। ਕਈ ਵਾਰੀ ਥੋੜਾ ਬਹੁਤਾ ਪਲੱਸ ਦਾ ਨੰਬਰ ਹੋਵੇ ਤਾਂ ਉਹ ਠੀਕ ਹੋ ਸਕਦਾ ਹੈਗਾ ਆ, ਪਰ ਬਾਕੀ ਜੇ ਅਸੀਂ ਜਿੱਦਾਂ ਕਈਆਂ ਦੇ ਹੁੰਦਾ ਆ ਜਾਂ ਉਹਨੂੰ ਐਨਕ ਦੀ ਲੋੜ ਹੈ ਜਾਂ ਕਈ ਵਾਰੀ ਜਮਾਂਦਰੂ ਤੌਰ ਤੇ ਕਿਸੇ ਬੱਚੇ ਦੇ ਚਿੱਟਾ ਮੋਤੀਆ ਹੋ ਸਕਦਾ ਹੈਗਾ, ਤਾਂ ਉਹਦਾ ਇਲਾਜ ਅਗਰ ਕੋਈ ਕਿਸੇ ਕਿਸੇ ਪੇਰੈਂਟਸ ਨੂੰ ਜਾਂ ਕਿਸੇ, ਮਤਲਬ ਕਹਿ ਲਓ ਕਿ ਸਾਡੀ ਬ੍ਰਾਂਚ ਤੋਂ ਇਲਾਵਾ ਹੋਰ ਡਾਕਟਰਸ ਨੂੰ ਅਗਰ ਨਹੀਂ ਪਤਾ, ਤਾਂ ਉਹਦਾ ਇੱਕ ਮੈਂ ਦੱਸਣਾ ਚਾਹੂੰਗਾ ਕਿ ਜਿੰਨਾ ਜਲਦੀ ਅਸੀਂ ਇਲਾਜ ਕਰੀਏ, ਉਨਾ ਵਧੀਆ ਉਹਦਾ ਰਿਜ਼ਲਟ ਆਉਂਦਾ ਹੈਗਾ ਹੈ। ਔਰ ਖਾਸ ਕਰ 5-7 ਸਾਲ।
ਇਲਾਜ ਕਰਾਉਣਾ ਉਹਦਾ ਬੜਾ ਜ਼ਰੂਰੀ ਹੁੰਦਾ ਹੈਗਾ ਆ। ਬਾਕੀ ਨਵੀਆਂ ਨਵੀਆਂ ਤਕਨੀਕਾਂ ਰੋਜ਼ ਆਉਂਦੀਆਂ ਹੈਗੀਆਂ ਆ, ਨਵੀਆਂ ਨਵੀਆਂ ਦਵਾਈਆਂ ਆ ਰਹੀਆਂ, ਹੋਰ ਐਨਕਾਂ ਨੂੰ ਉਤਾਰਨ ਦੇ ਤਰੀਕੇ ਵੀ ਆ ਰਹੇ ਆ। ਬਟ ਐਨਕ ਦਾ ਜਿਹੜਾ ਉਤਾਰਨ ਦਾ ਅਸੀਂ ਉਦੋਂ ਹੀ ਐਡਵਾਈਸ ਕਰਦੇ ਹਾਂ ਜਦੋਂ ਬੱਚੇ ਦੀ ਫਿਜ਼ੀਕਲ ਗਰੋਥ ਪੂਰੀ ਹੋ ਚੁੱਕੀ ਹੈ, ਤਾਂ ਕਿ ਉਹਦਾ ਨੰਬਰ ਦੁਬਾਰਾ ਚੇਂਜ ਨਾ ਹੋਵੇ, ਯਾਨੀ ਕਿ 18 ਤੋਂ 21 ਸਾਲ ਤੋਂ ਬਾਅਦ ਹੀ ਅਸੀਂ ਉਹ ਪਰਮਾਨੈਂਟ ਪ੍ਰੋਸੀਜਰ ਕਰਦੇ ਹਾਂ।
ਡਾਕਟਰ ਸਾਹਿਬ, ਕਈ ਪੇਰੈਂਟਸ ਦੇ ਵਿੱਚ ਭੈਂਗਾਪਨ, ਟੇਢਾਪਨ ਜਿਹੜਾ ਆ ਜਾਂਦਾ, ਉਹਦਾ ਟ੍ਰੀਟਮੈਂਟ ਪੋਸੀਬਲ ਹੈ?
ਉਹਦਾ ਟ੍ਰੀਟਮੈਂਟ ਬਿਲਕੁਲ ਪੋਸੀਬਲ ਹੈ ਜੀ। ਛੋਟੀ ਉਮਰ ਦੇ ਵਿੱਚ ਹੀ ਜਦੋਂ ਬੱਚੇ ਦੀ ਅੱਖ 'ਚ ਟੇਢਾਪਨ ਹੋਵੇ ਤਾਂ ਉਹਨੂੰ ਬਿਲਕੁਲ ਸਹੀ ਟਾਈਮ ਤੇ ਉਸੇ ਵੇਲੇ ਦਿਖਾਉਣਾ ਚਾਹੀਦਾ ਹੈਗਾ। ਬਹੁਤ ਵਾਰੀ ਐਨਕ ਦੇ ਨਾਲ ਹੀ ਉਹ ਟੇਢਾਪਨ ਠੀਕ ਹੋ ਜਾਂਦਾ ਆ। ਅਗਰ ਐਨਕ ਦੇ ਨਾਲ ਵੀ ਉਹ ਨਹੀਂ ਹੁੰਦਾ ਤਾਂ ਉਹਦਾ ਆਪਰੇਸ਼ਨ ਬੜਾ ਈਜ਼ੀਲੀ ਕੀਤਾ ਜਾ ਸਕਦਾ ਹੈਗਾ ਆ, ਔਰ ਉਹ ਟਾਈਮ ਰਹਿੰਦੇ ਕਰਨਾ ਜ਼ਰੂਰੀ ਹੈ ਤਾਂ ਕਿ ਬੱਚੇ ਦੀ ਅੱਖ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਲੇਜ਼ੀ ਆਈ ਤੋਂ ਬਚ ਸਕੇ, ਐਂਬਲਾਇਓਪੀਆ ਤੋਂ ਬਚ ਸਕੇ। ਤਾਂ ਉਹਦੇ ਵਾਸਤੇ ਉਹਨੂੰ ਟਾਈਮ ਸਿਰ ਦਿਖਾਓ ਬੱਚੇ ਨੂੰ ਤੇ ਉਹਦਾ ਸਰਜਰੀ ਦੇ ਨਾਲ ਉਹਦੀ ਅੱਖ ਜਿਹੜੀ ਟੇਢੀ ਹੈ ਉਹ ਬਿਲਕੁਲ ਸਿੱਧੀ ਹੋ ਜਾਂਦੀ ਹੈਗੀ ਹੈ। ਮਤਲਬ ਨਵੇਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਇਹ ਕਦੀ ਅੱਖ ਟੇਢੀ ਸੀਗੀ। ਸੋ ਇਸ ਕਰਕੇ ਉਹਨੂੰ ਵੀ ਰੁਕਣਾ ਨਹੀਂ, ਇਹ ਨਹੀਂ ਸੋਚਣਾ ਚਾਹੀਦਾ ਕਿ ਜੀ ਵੱਡਾ ਹੋ ਜਾਊਗਾ ਫਿਰ ਕਰਾਵਾਂਗੇ। ਉਹਨੂੰ ਵੀ ਅਸੀਂ ਜਲਦੀ ਹੀ ਕਰਾਉਣਾ ਚਾਹੀਦਾ ਹੈ, ਯੰਗ ਏਜ ਦੇ ਵਿੱਚ ਹੀ।
ਡਾਕਟਰ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਮੈਂ ਅੱਖਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਕੋਈ ਗੱਲ ਪੁੱਛਣੀ ਭੁੱਲ ਗਿਆ ਤੇ ਤੁਸੀਂ ਦੱਸਣਾ ਚਾਹੁੰਦੇ ਹੋ, ਤੇ ਨਾਲ ਦੀ ਨਾਲ ਪੇਸ਼ੈਂਟਸ ਨੂੰ ਜਿਹੜੇ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਲੈਣੇ ਚਾਹੀਦੇ, ਇਹ ਸਾਰਾ ਵਿਸਤਾਰ ਦੇ ਨਾਲ ਸਾਡਾ
ਠੀਕ ਹੈ ਜੀ। ਨਾਰਮਲੀ ਅੱਖਾਂ ਦਾ ਅਸੀਂ, ਕਿਉਂਕਿ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਜਿਹਦੇ ਵਿੱਚ ਕੋਈ ਦਰਦ ਨਹੀਂ ਹੁੰਦੀ ਹੈਗੀ, ਤਾਂ ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ ਵੀ ਅਸੀਂ ਪ੍ਰੋਬਲਮ ਉਦੋਂ ਹੀ ਸਮਝਦੇ ਹਾਂ ਜਦੋਂ ਸਾਨੂੰ ਤਕਲੀਫ ਹੁੰਦੀ ਹੈ, ਸਾਡੇ ਸਰੀਰ ਸਾਨੂੰ ਦੱਸਦਾ ਵੀ ਇਹਨੂੰ ਇਲਾਜ ਦੀ ਲੋੜ ਹੈਗੀ ਹੈ। ਬਟ ਅੱਖਾਂ ਜਿਹੜੀਆਂ ਹੈਗੀਆਂ ਉਹ ਬਹੁਤ ਬਹੁਮੁੱਲੀਆਂ ਹੈਗੀਆਂ ਆ, ਅਸੀਂ ਕਰੋੜਾਂ ਰੁਪਏ ਖਰਚ ਕੇ ਵੀ ਨਿਗਾਹ ਨਹੀਂ ਖਰੀਦ ਸਕਦੇ ਹੈਗੇ। ਸੋ ਸਭ ਤੋਂ ਵੱਡੀ ਚੀਜ਼ ਤਾਂ ਇਹੀ ਹੈ ਕਿ ਅਸੀਂ ਟਾਈਮ ਟੂ ਟਾਈਮ ਆਪਣੀ ਅੱਖਾਂ ਦਾ ਚੈੱਕਅਪ ਕਰਾਉਂਦੇ ਰਹੀਏ। ਸਾਡੇ ਥੋੜੀ ਅਵੇਅਰਨੈਸ ਇਸ ਪਾਸੇ ਘੱਟ ਹੈਗੀ ਆ ਵੀ ਅਸੀਂ ਟਾਈਮ ਸਿਰ ਚੈੱਕ ਨਹੀਂ ਕਰਾਉਂਦੇ। ਅੱਖਾਂ ਦੇ ਨਾਲ ਨਾਲ ਦੰਦਾਂ ਦਾ ਵੀ ਮੈਂ ਕਹੂੰਗਾ ਕਿ ਹਰ 6 ਮਹੀਨੇ, ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਚੈੱਕ ਕਰਾਓ, ਤਾਂ ਕਿ ਛੋਟੀ ਮੋਟੀ ਪ੍ਰੋਬਲਮ ਅਸੀਂ ਸ਼ੁਰੂਆਤ ਦੇ ਵਿੱਚ ਹੀ ਫੜ ਲਈਏ ਤੇ ਅਸੀਂ ਉਹਦਾ ਇਲਾਜ ਕਰ ਦਈਏ, ਠੀਕ ਹੈ ਨਾ। ਬਾਕੀ ਜਿੱਦਾਂ ਜਿੱਦਾਂ ਇੱਕ ਮੈਂ ਪੇਸ਼ੈਂਟ ਜਿਹੜੇ ਸਾਡੇ ਕੋਲ ਬਹੁਤ ਆਉਂਦੇ ਆ, 40 ਸਾਲ ਤੋਂ ਬਾਅਦ ਨੇੜੇ ਦਾ ਸਾਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਤੇ 40 ਸਾਲ ਤੋਂ ਬਾਅਦ ਨੇੜੇ ਦੀ ਐਨਕ ਆਲਮੋਸਟ ਸਾਰਿਆਂ ਦੇ ਲੱਗ ਜਾਂਦੀ ਹੈਗੀ। ਉਹ ਸਾਨੂੰ ਲਾ ਕੇ ਹੀ ਆਪਣੀ ਅੱਖਾਂ ਦਾ ਨੇੜੇ ਵਾਸਤੇ ਅਸੀਂ ਉਹਨੂੰ ਕੰਮ ਕਰਨਾ ਚਾਹੀਦਾ ਹੈਗਾ ਆ, ਤੇ ਉਹ ਬਹੁਤ ਸੌਖਾ ਹੈਗਾ ਆ। ਅੱਧੇ ਘੰਟੇ ਦੇ ਵਿੱਚ ਵਿੱਚ ਤੁਸੀਂ ਐਨਕ ਲਵਾ ਕੇ ਆਪਣਾ ਚੈੱਕਅਪ ਹੈਗੇ ਆ। ਸੋ ਕੁਝ ਕੁ ਚੀਜ਼ਾਂ ਹੋਰ ਹੈ ਵੀ ਖੁਰਾਕ ਦਾ ਅਸੀਂ ਧਿਆਨ ਰੱਖੀਏ। ਜਿਵੇਂ ਛੋਟੇ ਬੱਚਿਆਂ ਨੂੰ ਪ੍ਰੋਟੀਨ ਵਾਲੀਆਂ ਚੀਜ਼ਾਂ, ਜਿਵੇਂ ਦੁੱਧ ਹੋ ਗਿਆ, ਅੰਡੇ ਬਹੁਤ ਅੱਛੇ ਹੁੰਦੇ ਬੱਚਿਆਂ ਵਾਸਤੇ। ਫਿਰ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਰੋਜ਼ ਇੱਕ ਫਲ ਖਾਣ ਨੂੰ ਦਿੱਤਾ ਜਾਵੇ। ਜ਼ਰੂਰੀ ਨਹੀਂ ਹੈ ਮਹਿੰਗਾ ਫਲ ਖਾਈਏ, ਜਿਹੜਾ ਵੀ ਸੀਜ਼ਨਲ ਫਲ ਹੈ, ਜਿਹੜਾ ਵੀ ਅਵੇਲੇਬਲ ਹੈਗਾ ਆ, ਉਹ ਇੱਕ ਰੋਜ਼ ਦਾ ਖਾਣਾ ਚਾਹੀਦਾ ਹੈਗਾ। ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਹੈਗੀਆਂ, ਉਹਦੇ ਨਾਲ ਸਾਡੀਆਂ ਅੱਖਾਂ ਜਿਹੜੀਆਂ ਉਹ ਬਚੀਆਂ ਰਹਿੰਦੀਆਂ ਹੈਗੀਆਂ ਤੇ ਸਿਹਤਮੰਦ ਰਹਿੰਦੀਆਂ ਹੈਗੀਆਂ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਤੁਸੀਂ ਅਕਸਰ ਇੱਥੇ ਤੁਹਾਡੇ ਕੋਲ ਪੇਸ਼ੈਂਟਸ ਜਿਹੜੇ ਆ ਸੈਂਕੜਿਆਂ ਦੀ ਗਿਣਤੀ 'ਚ ਕਈ ਵਾਰ ਬਹੁਤ ਜ਼ਿਆਦਾ ਹੁੰਦੇ ਆ, ਤੇ ਤੁਸੀਂ ਕੈਂਪਸ ਵੀ ਆਯੋਜਨ ਕਰਦੇ ਹੋ, ਚਾਹੇ ਉਹ ਚੈਰੀਟੇਬਲ ਹੋ, ਚਾਹੇ ਲੋਕਾਂ ਵੱਲੋਂ ਕਿਤੇ ਕਾਲ ਕੀਤੀ ਹੋਵੇ।
ਹਾਂਜੀ, ਹਾਂਜੀ।
ਜ਼ਿਆਦਾਤਰ ਇਸ ਇਲਾਕੇ ਦੇ ਵਿੱਚ ਇੱਕ ਅੱਖਾਂ ਦੀ ਬਿਮਾਰੀ ਕਿਹੜੀ ਜਿਹੜੀ ਆ ਤੁਹਾਨੂੰ ਲੱਗ ਰਹੀ ਆ ਵੀ ਜ਼ਿਆਦਾ ਪੇਸ਼ੈਂਟਸ ਉਹਦੇ ਗ੍ਰਸਤ ਹੋ ਰਹੇ ਆ?
ਸਾਡੇ ਕੋਲ ਚਿੱਟੇ ਮੋਤੀਏ ਦੀ ਪ੍ਰੋਬਲਮ ਕਾਫੀ ਆਉਂਦੀ ਹੈ।
ਬਹੁਤ ਸਾਰੇ ਮਰੀਜ਼ ਹੁੰਦੇ ਆ, ਕਿਉਂਕਿ ਸਾਡਾ ਜਿਹੜਾ ਦੇਸ਼ ਹੈਗਾ ਆ, ਉਹ ਇਹੋ ਜਿਹੇ ਜਗ੍ਹਾ ਤੇ ਸਿਚੁਏਟਡ ਹੈਗਾ ਜਿੱਥੇ ਸੂਰਜ ਦੀਆਂ ਯੂਵੀ ਕਿਰਨਾਂ ਬਹੁਤ ਹੁੰਦੀਆਂ ਹੈਗੀਆਂ ਆ। ਤੋ ਸਾਡੇ ਦੇਸ਼ ਦੇ ਵਿੱਚ ਚਿੱਟੇ ਮੋਤੀਏ ਦੀ ਪ੍ਰੋਬਲਮ ਬੜੀ ਜਲਦੀ ਆ ਜਾਂਦੀ ਹੈ ਮਰੀਜ਼ਾਂ ਨੂੰ, as compare to western country, ਜਿੱਥੇ ਬਹੁਤ ਲੇਟ ਆਉਂਦੀ ਹੈਗੀ ਆ। ਸੋ ਚਿੱਟੇ ਮੋਤੀਏ ਦਾ ਬਹੁਤ ਪੇਸ਼ੈਂਟ ਟਾਈਮ ਸਿਰ ਚੈੱਕਅਪ ਨਹੀਂ ਕਰਾਉਂਦੇ, ਸੋ ਉਹਦਾ ਇਲਾਜ ਪੋਸੀਬਲ ਹੈ। ਬਹੁਤ ਸਾਰੀਆਂ ਬਿਮਾਰੀਆਂ, ਮਤਲਬ ਬਹੁਤ ਘੱਟ ਇਹੋ ਜਿਹੀਆਂ ਹੈਗੀਆਂ ਜਿਹਦਾ 100% ਇਲਾਜ ਪੋਸੀਬਲ ਹੈ। ਚਿੱਟਾ ਮੋਤੀਆ ਉਹਨਾਂ ਦੇ ਵਿੱਚੋਂ ਇੱਕ ਹੈਗਾ। ਸੋ ਉਹਨੂੰ ਬੜੇ ਆਰਾਮ ਦੇ ਨਾਲ ਉਹਦਾ ਇੱਕ, ਚਲੋ ਸਰਜਰੀ ਤਾਂ ਸਰਜਰੀ ਹੁੰਦੀ ਹੈ, ਬਟ ਇਹ ਹੈ ਕਿ ਬੜੇ ਸੌਖੇ ਤਰੀਕੇ ਦੇ ਨਾਲ, ਪੇਸ਼ੈਂਟ ਵਾਸਤੇ ਬਹੁਤ ਸੌਖਾ ਹੋ ਗਿਆ ਅੱਜਕੱਲ, ਉਹਦਾ ਇਲਾਜ ਪੋਸੀਬਲ ਹੈਗਾ ਆ। ਸੋ ਚਿੱਟੇ ਮੋਤੀਏ ਦਾ ਇਲਾਜ ਇਸ ਰੀਜਨ ਦੇ ਵਿੱਚ ਬਹੁਤ ਜ਼ਿਆਦਾ ਰਿਕੁਆਇਰਡ ਹੈ। ਸਾਡੀ ਸਰਕਾਰ ਟਾਈਮ ਟੂ ਟਾਈਮ ਪ੍ਰੋਗਰਾਮ ਲਿਆਉਂਦੀ ਰਹਿੰਦੀ, ਜਿੱਦਾਂ ਨੈਸ਼ਨਲ ਬਲਾਈਂਡਨੈਸ ਕੰਟਰੋਲ ਪ੍ਰੋਗਰਾਮ ਹੈਗਾ ਆ। ਪਰ ਮੈਂ ਇਹ ਦੇਖਦਾ ਵੀ ਅਸੀਂ ਜਿੰਨੇ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਦੇ, ਉਸ ਤੋਂ ਡਬਲ ਹੀ ਸਾਡੇ ਕੋਲ ਆਉਂਦੇ ਆ, ਕਿਉਂਕਿ ਉਹ ਸਾਡੇ ਦੇਸ਼ ਦੀ ਸਿਚੁਏਸ਼ਨ ਹੀ ਇਦਾਂ ਦੀ ਹੈਗੀ ਆ, ਭੂਮੱਧ ਰੇਖਾ ਦੇ ਨੇੜੇ ਹੋਣ ਕਰਕੇ, ਕਿ ਇੱਥੇ ਚਿੱਟਾ ਮੋਤੀਆ ਬਹੁਤ ਜ਼ਿਆਦਾ ਹੁੰਦਾ ਹੈਗਾ ਆ। ਬਾਕੀ ਕਿਉਂਕਿ ਸੀਜ਼ਨ ਹਰ ਤਰ੍ਹਾਂ ਦਾ ਇੱਥੇ, ਗਰਮੀ ਵੀ ਹੈਗੀ, ਬਰਸਾਤ ਵੀ ਹੈਗੀ ਆ, ਸਰਦੀਆਂ ਵੀ ਹੈਗੀਆਂ, ਸੋ ਇੱਥੇ ਅੱਖਾਂ ਦੀਆਂ ਇਨਫੈਕਸ਼ਨਸ ਵੀ ਬਹੁਤ ਹੁੰਦੀਆਂ ਹੈਗੀਆਂ, ਉਹ ਵੀ ਬੜੇ ਸੌਖੇ ਤਰੀਕੇ ਨਾਲ ਟਰੀਟ ਕੀਤੀਆਂ ਜਾ ਸਕਦੀਆਂ।
ਆਉਣ ਵਾਲਾ ਸਮਾਂ ਜਿਹੜਾ ਗਰਮੀ ਸਰਦੀ ਦਾ, ਹੁਣ ਭਵੱਕੜ ਜਿਹੇ ਨਿਕਲਣੇ, ਉਹਨਾਂ ਨਾਲ ਵੀ ਕਈ ਵਾਰ ਹੋ ਜਾਂਦਾ।
ਤੇ ਕੀੜਿਆਂ ਤੇ, ਹਾਂਜੀ, ਕਈ ਵਾਰੀ ਅੱਖ ਦੇ ਵਿੱਚ ਇਨਸੈਕਟ ਪੈ ਜਾਂਦਾ ਹੈ, ਕੋਈ ਕੀੜਾ ਪੈ ਜਾਂਦਾ ਹੈਗਾ ਆ। ਫਿਰ ਇੱਕ ਮੈਂ ਚੀਜ਼ ਹੋਰ ਦੱਸਣੀ ਚਾਹੂੰਗਾ, ਕਈ ਵਾਰੀ ਜਿੱਦਾਂ ਕੋਈ ਖਰਾਦ ਦਾ ਕੰਮ ਕਰਦੇ ਆ, ਸੜਕ ਦੇ ਉੱਤੇ ਜਾਂਦੇ ਜਾਂਦੇ ਕੋਈ ਅੱਖ 'ਚ ਪੈ ਗਿਆ ਹੈਗਾ ਆ, ਤਾਂ ਉਹਨੂੰ ਰਾਦਰ ਆਪ ਕਈ ਲੋਕੀ ਉਹਨੂੰ ਝਾੜੂ ਦੇ ਤੀਲੇ ਨਾਲ ਕੱਢ ਦਿੰਦੇ ਆ, ਨੋਟ ਦੇ ਨਾਲ ਕੱਢ ਦਿੰਦੇ ਆ, ਉਹਦੇ ਨਾਲ ਅੱਖ ਦੇ ਵਿੱਚ ਜ਼ਖਮ ਹੋਣ ਦਾ ਬਹੁਤ ਵੱਡਾ ਖਤਰਾ ਹੁੰਦਾ ਆ। ਸੋ ਉਹ ਵੀ ਬੜੇ ਆਰਾਮ ਨਾਲ ਸਟਰਲਾਈਜ਼ ਤਰੀਕੇ ਦੇ ਨਾਲ, ਅਸੀਂ ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਅੱਖ ਨੂੰ ਸੁੰਨ ਕਰਕੇ ਫੋਰਨ ਬਾਡੀ ਨੂੰ ਕੱਢ ਸਕਦੇ ਹੈਗੇ ਆ। ਤਾਂ ਉਹ ਵੀ ਮੈਂ ਇਹੀ ਕਹੂੰਗਾ ਵੀ ਪੜ੍ਹੇ ਲਿਖੇ ਡਾਕਟਰ ਕੋਲ ਜਾਓ, ਰਾਦਰ ਦੈਨ ਇਦਾਂ ਦੀਆਂ ਚੀਜ਼ਾਂ ਦੇ ਨਾਲ ਉਹਨੂੰ ਕੱਢਣ ਤੋਂ।
ਖੁਦ ਨਾ ਕਰੋ।
ਖੁਦ ਨਾ ਕਰੋ, ਤਾਂ ਕਿ ਅੱਖ ਦਾ ਨੁਕਸਾਨ ਨਾ ਹੋਵੇ।
ਹਾਂ, ਬਹੁਤ ਸੋ ਦੋਸਤੋ, ਇਹ ਸਨ ਅੱਖਾਂ ਦੇ ਮਾਹਰ ਡਾਕਟਰ, ਡਾਕਟਰ ਨਵਰੀਤ ਗੁਲਜ਼ਾਰ ਸਿੰਘ ਚੱਗਰ ਐਮਐਸ, ਜਿਨ੍ਹਾਂ ਨੇ ਅੱਜ ਸਾਨੂੰ ਅੱਖਾਂ ਦੀਆਂ ਹੋਣ ਵਾਲੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਨੇ ਇਲਾਜ ਬਾਰੇ ਦੱਸਿਆ ਤੇ ਪ੍ਰੀਕਾਸ਼ਨ ਕਿਸ ਤਰ੍ਹਾਂ ਦੇ ਲੈਣੇ ਚਾਹੀਦੇ ਆ ਤਾਂ ਕਿ ਜਿਹੜਾ ਅੱਖਾਂ ਸਾਡਾ ਵਧੀਆ ਦੇਖ ਸਕਣ, ਵਧੀਆ ਕਰ ਸਕਣ, ਵਧੀਆ ਤੋਂ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆ ਸਕੇ।
ਠੀਕ ਹੈ ਜੀ।
ਨਾਲ ਦੀ ਨਾਲ ਇਹਨਾਂ ਨੇ ਹੋਰ ਵੀ ਕਈ ਅਹਿਮ ਜਾਣਕਾਰੀ ਦਿੱਤੀ ਹੈ, ਜਿਵੇਂ ਖਰਾਦ ਵਾਲਿਆਂ ਦੀ ਗੱਲ ਕੀਤੀ ਆ, ਕਈ ਲੋਕ ਆਪਣੇ ਆਪ ਹੀ ਡਾਕਟਰ ਬਣ ਜਾਂਦੇ, ਦਵਾਈ ਲੈ ਲੈਂਦੇ ਆ, ਜਾਂ ਕਈ ਛੋਟੇ ਮੋਟੇ ਕਿਤੇ ਜਾਂਦੇ ਆ ਤਾਂ ਉਹ ਦਵਾਈ ਲੈ ਕੇ ਪਰਚੇਜ਼ ਕਰਕੇ ਆਪਣੀਆਂ ਅੱਖਾਂ ਦੇ, ਅੱਖਾਂ ਸਭ ਤੋਂ ਸਰੀਰ ਦਾ ਜ਼ਰੂਰੀ ਅੰਗ ਆ। ਇਸ ਤਰ੍ਹਾਂ ਜਦੋਂ ਵੀ ਕਿਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਹੁੰਦੀ ਆ, ਉਹ ਕਿਸੇ ਨਾ ਕਿਸੇ ਪੜ੍ਹੇ ਲਿਖੇ ਮਾਹਿਰ ਡਾਕਟਰ ਨੂੰ ਸੰਪਰਕ ਕਰਕੇ ਦਵਾਈ ਲੈਣ ਤਾਂ ਕਿ ਉਹਨਾਂ ਦੀਆਂ ਅੱਖਾਂ ਨਿਰੋਗ ਰਹਿ ਸਕਣ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਨਵਰੀਤ ਗੁਲਜ਼ਾਰ ਸਿੰਘ ਚੱਗਰ ਸਾਹਿਬ।
Thank you ਜੀ।
Thank you.
ਬਹੁਤ ਬਹੁਤ
ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਰੋਹਾ।